ਮੈਂ ਸੱਚੀਆਂ ਸੁਣਾਉਣ ਡਈ ਆ। ਇੱਕ ਤੇ ਮਗਰ ਲਾਈ ਆ, ਹੁਣ ਦੂਜੀ ਨੂੰ ਵੀ ਲਾਉਣ ਨੂੰ ਫਿਰਨ ਡਈ ਆ। ਜੇ ਆਉਣਾ ਵਾ ਤੇ ਸਿੱਧੀ ਹੱਲੀ ਆਵੀਂ, ਤੇ ਜੇ ਨਹੀਂ ਆਉਣਾ ਤੇ ਬੇਸ਼ੱਕ ਨਾ ਆਇਆ ਕਰ।
ਨਾ ਕੀ ਮੈਂ ਮਗਰ ਲਾਈ ਆ? ਗਲਤੀ ਤੇ ਮੇਰੇ ਕੋਲ ਇਹ ਹੋ ਗਈ ਵੀ ਮੁੰਡੇ ਦਾ ਮੈਂ ਰਿਸ਼ਤਾ ਕਰਾਤਾ ਵਾ। ਜੇ ਨਾ ਕਰਾਉਂਦੀ ਨਾ, ਤੇਰੇ ਘਰ 'ਚ ਫੇਰ ਸਿਆਪਾ ਪੈਣਾ ਸੀ, ਤੈਨੂੰ ਠੰਡ ਫੇਰ ਪੈਣੀ ਸੀ, ਤੇ ਅੱਖਾਂ ਤੇਰੀਆਂ ਫੇਰ ਖੁੱਲਣੀਆਂ ਸੀ।
ਮੰਮੀ, ਪੈ ਗਈ ਏ ਠੰਡ ਹੁਣ ਤੁਹਾਨੂੰ? ਚੰਗੇ ਰਹੇ ਹੁਣ, ਉਹ ਚਲ ਗਈ ਏ ਰੁੱਸ ਕੇ ਤੇ।
ਨਹੀਂ ਜਾਂਦੀ ਆ ਤੇ ਜਾਵੇ, ਮੈਂ ਨੀ ਡਰਦੀ ਇਹਦੇ ਕੋਲ।
ਤੁਹਾਨੂੰ ਕੀ ਲੋੜ ਵਾ ਡਰਨ ਦੀ? ਤੁਸੀਂ ਸਾਰੇ ਜੁ ਡਰਾਏ ਆ। ਜੇ ਮੰਨ ਲਓ ਭੂਆ ਰਿਸ਼ਤਾ ਨਾ ਕਰਾਉਂਦੀ ਤੇ ਜੇ ਉਹ ਕੁਛ ਕਰ ਲੈਂਦਾ ਨਾ। ਵੇ ਗੋਪੀ ਦੇ ਸੱਟ ਲੱਗ ਗਈ ਆ, ਉਹ ਕਿੱਦਾਂ?
ਲੱਗਣੀ ਕਿੱਦਾਂ ਸੀ? ਫਿਰ ਕੱਪੜੇ ਸੁੱਕਣੇ ਪਾਉਣ ਡਈ ਸੀ, ਕੋਠੇ ਤੇ ਜਾਣ ਡਈ, ਪੌੜੀਆਂ 'ਚੋਂ ਨਾ ਪੈਰ ਤਿਲਕ ਗਿਆ ਕਿਤੇ, ਉੱਥੇ ਡਿੱਗ ਕੇ ਨਾ ਸੱਟ ਲੱਗ ਗਈ ਉਹਦੇ ਚੂਲੇ ਤੇ।
ਵੇ ਕਿੱਦਣ ਦੀ ਲੱਗੀ ਆ?
ਆ ਪਰਸੋਂ ਦੀ ਗੱਲ ਆ ਮੇਰੇ ਹਿਸਾਬ ਨਾਲ।
ਹਾਏ ਹਾਏ ਦਲਜੀਤ, ਪਰਸੋਂ ਦੀ ਉਹਦੇ ਸੱਟ ਲੱਗੀ ਆ ਤੇ ਸਾਨੂੰ ਲਾਗੇ ਪਤਾ ਹੀ ਨਹੀਂ ਆ। ਅਸੀਂ ਜਾ ਕੇ ਪਤਾ ਹੀ ਲੈ ਆਉਂਦੇ।
ਉਹੀ ਗੱਲ ਮੈਂ ਕਹਿਣ ਡਿਆ ਲਵਲੀ ਨੂੰ ਵੀ ਤੁਸੀਂ ਦੱਸ ਹੀ ਦਿੰਦੇ ਸਾਨੂੰ ਕਿਤੇ।
ਸਾਨੂੰ ਤੇ ਪਤਾ ਹੀ ਨਹੀਂ ਇਹ ਗੱਲ ਦਾ।
ਬਾਹਰੋਂ ਲੋਕੀ ਪਤਾ ਲੈਣ ਆਉਣ ਡੇ ਆ ਤੇ ਸਾਨੂੰ ਲਾਗੇ ਪਤਾ ਹੀ ਕਿਸੇ ਨੂੰ ਨਹੀਂ।
ਚੱਲ ਕੋਈ ਨਹੀਂ, ਮੈਂ ਥੋੜਾ ਜਿਹਾ ਕੰਮ ਕਰ ਲਾਂ ਤੇ ਮੈਂ ਜਾ ਕੇ ਤੇ ਪਤਾ ਲੈ ਕੇ ਆਉਂਦੀ। ਵੇ ਦਲਜੀਤ, ਸਾਡੇ ਘਰ ਦੀ ਕੰਜਰ ਕੜ੍ਹੀ ਮੁੱਕੇ ਤੇ ਫੇਰ ਹੀ ਸਾਨੂੰ ਬਾਹਰ ਦੀਆਂ ਗੱਲਾਂ ਦਾ ਪਤਾ ਲੱਗੇ। ਸਾਡੇ ਤੇ ਘਰ ਦੇ ਵਿੱਚ ਨਿੱਤ ਕਲੇਸ਼ ਪਿਆ ਰਹਿੰਦਾ ਵਾ ਤੇ ਪਤਾ ਸਾਨੂੰ ਕਿੱਥੋਂ ਲੱਗਣਾ ਵਾ?
ਉਹ ਭਾਬੀ, ਇਹ ਸਭ ਕੁਝ ਨਾ ਮੰਮੀ ਕਰਕੇ ਹੋਣ ਡਿਆ ਵਾ। ਜੇ ਮੰਮੀ ਸੁਧਰ ਜੇ ਨਾ ਤੇ ਸਭ ਕੁਝ ਠੀਕ ਹੋ ਜਾਣਾ ਵਾ।
ਪਤਾ ਨਹੀਂ ਦਲਜੀਤ, ਮੰਮੀ ਵੀ ਇਦਾਂ ਕਿਉਂ ਕਰਦੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਮੰਮੀ ਦੀ।
ਉਹ ਕੀ ਪਤਾ ਇਹਨੇ ਕੀ ਕਰਾ ਕੇ ਛੱਡਣਾ ਵਾ। ਹੁਣ ਉਹ ਨਵੀਂ ਜਿਹੜੀ ਆਈ ਆ, ਉਹਨੂੰ ਵੀ ਉਦਾਂ ਕਰਨ ਡੈ ਪਊਗੀ ਤੇ ਫਿਰ ਕੀ ਬਣੂਗਾ ਇੱਥੇ?
ਉਹ ਇਦਾਂ ਨਹੀਂ ਨਾ ਆਂਦੀ, ਉਹ ਕਹਿੰਦੀ ਆ ਵੀ ਤੂੰ ਕਰਾਉਣਾ ਜੋ ਵੀ ਕਰਾਉਣਾ।
ਉਹਨੇ ਤੁਹਾਡਾ ਨਾਂ ਹੀ ਲਾਉਣਾ ਵਾ, ਪਤਾ ਨਹੀਂ ਤੁਹਾਡੇ ਨਾਲ ਇਦਾਂ ਕਿਉਂ ਕਰਦੇ ਹੋ।
ਉਹ ਚੱਲ ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ, ਮੈਂ ਕਰਕੇ ਥੋੜਾ ਜਿਹਾ ਕੰਮ ਨਾ ਤੇ ਫਿਰ ਮੈਂ ਜਾਨੀ ਆ ਉਧਰ।
ਤੁਸੀਂ ਹੋ ਕੇ ਆਓ, ਨਾਲ ਮੰਮੀ ਨੂੰ ਲੈ ਜਿਓ ਫਿਰ। ਤੇ ਮੈਂ ਨਾ ਹਵੇਲੀਓਂ ਹੋ ਕੇ ਆ ਗਿਆ, ਮੈਂ ਤੇ ਕੰਮ ਛੱਡ ਕੇ ਆਇਆ ਵਾਂ। ਪਹਿਲਾਂ ਦੱਸ ਆਵਾਂ ਜਾ ਕੇ।
ਮੰਮੀ ਨੂੰ ਤੂੰ ਆਪ ਹੀ ਦੱਸ ਦਿੰਦਾ ਤੇ ਚੰਗਾ ਸੀ।
ਉਹ ਤੁਸੀਂ ਗੱਲ ਕਰ ਲਿਓ, ਮੈਂ ਕੰਮ ਕਰ ਲਾਂ ਹਵੇਲੀ ਮਾੜਾ ਜਿਹਾ।
ਚੱਲ ਠੀਕ ਆ, ਜਾਨੀ ਆ ਫਿਰ ਮੈਂ ਕੰਮ ਕਰਕੇ। ਪਤਾ ਨਹੀਂ ਕੁੜੀ ਵਿਚਾਰੀ ਨੂੰ ਕਿੰਨੀ ਕੁ ਸੱਟ ਲੱਗ ਗਈ ਹੋਣੀ ਆ ਕਿਤੇ। ਦੱਸ ਕੀ ਸੋਚਦੇ ਹੋਣਗੇ ਉਹ ਵੀ ਪਰਸੋਂ ਦੀ ਸੱਟ ਲੱਗੀ ਆ ਤੇ ਕੋਈ ਪਤਾ ਲੈਣ ਨਹੀਂ ਆਇਆ। ਸਾਨੂੰ ਤੇ ਪਤਾ ਹੀ ਨਹੀਂ ਆ ਤੇ ਅਸੀਂ ਜਾਣਾ ਕੀ ਸੀ ਭਲਾ। ਚੱਲ ਕੋਈ ਨਹੀਂ, ਮੰਮੀ ਨੂੰ ਖੜਦੀ ਆ ਨਾਲ ਤੇ ਹੋ ਕੇ ਆਉਣੀ ਆ ਉਧਰੋਂ। ਹਾਂਜੀ, ਮੈਸੇਜ ਤੇ ਆਇਆ ਸੀ, ਪਰ ਉਹ ਲਿਮਟ ਵਾਲੇ ਖਾਤੇ ਦਾ ਆਇਆ ਵਾ। ਉਹ ਨਹੀਂ ਨਹੀਂ, ਉਹ ਭਾਵੇਂ ਪੈਸੇ ਫੇਰ ਨਾ ਲਿਮਟ 'ਚ ਚਲ ਗਏ ਹੋਣ। ਚਲੋ ਕੋਈ ਨਹੀਂ, ਮੈਂ ਜਾਨੀ ਆ ਤੇ ਪਤਾ ਕਰਕੇ ਆਉਣੀ ਆ ਭਲਾ। ਕੋਈ ਨਹੀਂ, ਮੈਂ ਤੁਹਾਨੂੰ ਦੱਸਦੀ ਆ ਆ ਕੇ ਫਿਰ। ਚਲੋ ਠੀਕ ਆ। ਚੱਲ ਬੈਂਕ 'ਚ ਜਾ ਕੇ ਪਤਾ ਕਰਕੇ ਆਵਾਂ ਵੀ ਪੈਸੇ ਲਿਮਟ 'ਚ ਤਾਂ ਨਹੀਂ ਚਲ ਗਏ, ਫੇਰ ਆ ਕੇ ਇਹਨਾਂ ਨੂੰ ਫੋਨ ਕਰਦੀ ਆ। ਸੰਦੀਪ।
ਹਾਂਜੀ ਦੀਦੀ।
ਮੈਂ ਮਾੜਾ ਜਿਹਾ ਨਾ ਬੈਂਕ 'ਚ ਚੱਲੀ ਆ ਤੇ ਮੰਮੀ ਨੂੰ ਦੱਸ ਦੀਂ।
ਕੋਈ ਗੱਲ ਨਹੀਂ, ਦੱਸ ਦੂੰਗੀ।
ਭਾਜੀ ਤੇਰੇ ਨੇ ਨਾ ਪੈਸੇ ਪਾਏ ਸੀ ਤੇ ਉਹ ਲੱਗਦਾ ਲਿਮਟ 'ਚ ਚਲ ਗਏ ਆ ਤੇ ਮੈਂ ਪਤਾ ਕਰ ਆਵਾਂ।
ਠੀਕ ਆ।
ਅੱਛਾ, ਇਹਨਾਂ ਨੇ ਲਿਮਟ ਵੀ ਬਣਾਈ ਆ। ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਆ, ਨਾ ਤੇ ਮੈਨੂੰ ਇਹਨਾਂ ਨੇ ਦੱਸਿਆ ਵਾ। ਮੰਮੀ ਦੀਆਂ ਗੱਲਾਂ ਨਾ ਸੱਚ ਹੀ ਨਿਕਲਣ ਡੀਆਂ ਵਾ, ਜੋ ਵੀ ਹੋਣ ਡਿਆ ਵਾ। ਅੱਜ ਪੈਸੇ ਆਏ ਆ ਤੇ ਮਹਾਰਾਣੀ ਆਪ ਚੱਲ ਗਈ ਆ। ਜਦੋਂ ਹੋਰ ਕੋਈ ਕੰਮ ਹੁੰਦਾ ਵਾ, ਉਦੋਂ ਕਹਿ ਦਿੰਦੀ ਆ, ਦਲਜੀਤ ਤੂੰ ਆਹ ਕੰਮ ਕਰ ਆ। ਮੰਮੀ ਸੱਚ ਹੀ ਕਹਿੰਦੇ ਆ ਕਿ ਇਹ ਨਾ ਉੱਤੋਂ ਉੱਤੋਂ ਹੀ ਕਰਨ ਡਈ ਆ।
ਲੈ, ਧੀ ਰਾਣੀ ਝਾੜੂ ਮਾਰਨ ਡਈ ਆ।
ਲੈ, ਪ੍ਰਾਹੁਣੇ ਆ ਗਏ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਤੁਸੀਂ ਤੇ ਦੱਸਿਆ ਨਹੀਂ ਕੁਝ ਵੀ।
ਦੱਸਣਾ ਕੀ ਸੀ, ਮੈਂ ਕਿਹਾ ਚੱਲ ਜਾ ਕੇ ਵੇਹਨੀ ਆ ਕੀ ਕਰਨ ਡਈਆਂ ਭਲਾ।
ਅੱਛਾ ਅੱਛਾ, ਜੇ ਅਸੀਂ ਘਰ ਨਾ ਹੁੰਦੇ ਤੇ ਫੇਰ?
ਮੈਨੂੰ ਪਤਾ ਸੀ ਤੁਸੀਂ ਘਰੇ ਹੀ ਹੋਣਾ, ਕਿੱਥੇ ਜਾਣਾ ਵਾ।
ਚੱਲ ਆ ਜਾਓ ਫਿਰ।
ਆਹ ਕੌਣ ਤੁਰਿਆ ਆਉਣ ਡਿਆ ਵਾ? ਲੈ, ਇਹ ਤਾਂ ਰਮਨ ਆਉਣ ਡਈ ਆ। ਇਹਨੇ ਕਿੱਧਰ ਮੂੰਹ ਚੁੱਕਿਆ? ਅੱਜ ਕੱਲ੍ਹ ਉੱਥੋਂ ਹੋ ਕੇ ਆਈ ਆ ਤੇ ਅੱਜ ਇਹ ਆ ਗਈ ਆ। ਇਹ ਨਹੀਂ ਆਈ ਤੇ ਹੈਗੀ ਆ ਨਾ, ਮਿਲਣ ਮੈਂ ਵੀ ਨਹੀਂ ਜਾਂਦੀ, ਇੱਥੇ ਆਪੇ ਹੀ ਮਿਲਣ ਮੈਨੂੰ ਆਊਗੀ। ਕੋਈ ਗੱਲ ਨਹੀਂ, ਆਕੜ ਮੇਰੇ 'ਚ ਵੀ ਪੂਰੀ ਆ।
ਆ ਜਾਓ ਭੂਆ ਜੀ, ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਆ।
ਠੀਕ ਆ ਪੁੱਤ। ਹੋਰ ਤੇ ਸਾਹਮਣੇ ਕੋਈ ਜੀ ਲੱਭਣ ਨਹੀਂ ਡਿਆ, ਪਤਾ ਨਹੀਂ ਕਿੱਥੇ ਗਏ ਆ। ਕੱਲੀ ਝਾੜੂ ਲਾਉਣ ਡਈ ਸੀ ਵਿਹੜੇ ਵਿੱਚ ਇਹ। ਚਲੋ ਪੁੱਛਦੀ ਆਉਂਦੀ ਆ ਤੇ।
ਆ ਲਓ ਭੂਆ ਜੀ। ਹੋਰ ਸੁਣਾਓ?
ਹੋਰ ਕੋ ਠੀਕ ਠਾਕ ਪੁੱਤ, ਤੂੰ ਸੁਣਾ?
ਠੀਕ ਠੀਕ ਆ।
ਤੇ ਮੇਰੀ ਗੱਲ ਸੁਣ, ਬਾਕੀ ਜੀ ਕਿੱਥੇ ਗਏ ਆ? ਲੱਭਣ ਨਹੀਂ ਡਿਆ ਕੋਈ ਵੀ।
ਮੰਮੀ ਅੰਦਰ ਲੰਮੇ ਪਏ ਆ ਤੇ ਦੀਦੀ ਗਏ ਬੈਂਕ 'ਚ, ਕੰਮ ਹੀ ਥੋੜਾ ਜਿਹਾ।
ਅੱਛਾ ਅੱਛਾ। ਮੰਮੀ ਤੇ ਮੰਮੀ ਠੀਕ ਠਾਕ ਆ ਤਾਂ?
ਹਾਂਜੀ, ਕਹਿਣ ਡੇ ਸੀ ਅੱਧਾ ਘੰਟਾ ਲੱਗ ਜਾਣਾ ਮੈਨੂੰ। ਹਾਂਜੀ, ਠੀਕ ਠਾਕ ਆ। ਤੁਸੀਂ ਸੁਣਾਓ, ਫੁੱਫੜ ਜੀ ਨੂੰ ਲੈ ਆਉਣਾ ਸੀ ਨਾਲ।
ਠੀਕ। ਉਹ ਵੀ ਪੁੱਤ ਪੈਲੀ ਪੁਲੀ ਵੱਲ ਫੇਰਾ ਮਾਰਨ ਜਾਣਾ ਪੈਂਦਾ ਈ, ਤੇ ਮੈਂ ਕਿਹਾ ਕੋਈ ਨਹੀਂ, ਮੈਂ ਕੱਲੀ ਹੋਮਨੀ ਆ, ਮੈਨੂੰ ਬੱਸੇ ਚੜਾ ਗਏ ਸੀ।
ਅੱਛਾ ਅੱਛਾ। ਠੀਕ ਹੈ, ਠੀਕ ਆ।
ਤੇ ਹੁਣ ਫੋਨ ਕਰ ਦੂੰਗੀ, ਅੱਡੇ ਤੋਂ ਲੈ ਜਾਣਗੇ ਮੈਨੂੰ।
ਠੀਕ ਠੀਕ ਆ।
ਦੋਵਾਂ ਜਾਣਿਆਂ ਦਾ ਐ ਨਹੀਂ ਸਰਦਾ।
ਹਾਂਜੀ, ਇਹ ਤੇ ਗੱਲ ਹੈਗੀ ਆ, ਘਰ ਵੀ ਕਿਸੇ ਨੂੰ ਰਹਿਣਾ ਪੈਣਾ।
ਹੋਰ ਉਹੀ ਤੇ ਗੱਲ ਵਾ, ਆ ਨਾ ਚੋਰੀ ਚੱਕੇ ਬੜੇ ਹੋਣ ਡੇ, ਤਾਂ ਕਰਕੇ ਫਿਰ ਘਰ ਵੀ ਰਹਿਣਾ ਪੈਂਦਾ।
ਹਾਂਜੀ।
ਤੂੰ ਦੱਸ, ਪਿੰਡ ਵਾਲੇ ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਚੱਲ ਪੁੱਤ, ਵਧੀਆ ਚਾਹੀਦੇ ਆ।
ਹਾਂਜੀ ਹਾਂਜੀ। ਆਇਆ ਮੁੰਡੇ ਦਾ ਫੋਨ ਬਾਹਰੋਂ? ਠੀਕ ਠਾਕ?
ਹਾਂਜੀ, ਆਉਂਦਾ ਰਹਿੰਦਾ ਪੁੱਤ, ਠੀਕ ਠਾਕ ਵਧੀਆ।
ਚਲੋ ਵਧੀਆ ਵਾ।
ਹਾਂ।
ਆਉਣ ਵੱਲੋਂ ਨਹੀਂ ਕਹਿੰਦੇ?
ਨਹੀਂ, ਅਜੇ ਆਉਣ ਵੱਲੋਂ ਨਹੀਂ ਕਹਿੰਦਾ ਕੁਛ।
ਠੀਕ ਆ।
ਤੈਨੂੰ ਪਤਾ ਹੀ ਆ, ਇੱਕ ਤੇ ਪੜ੍ਹਾਈ ਰਹਿੰਦੀ ਆ ਤੇ ਦੂਜਾ ਕੰਮ ਕਾਰ ਲੱਭਾ ਹੁੰਦਾ ਵਾ, ਫੇਰ ਬੱਚੇ ਨੂੰ ਹੁੰਦਾ ਵੀ ਛੱਡ ਕੇ ਜਾਊਂਗਾ, ਆਣ ਕੇ ਫੇਰ ਦੋਹਰੇ ਕੰਮ ਲੱਭੂਗਾ।
ਹਾਂਜੀ। ਹਾਂਜੀ, ਇਹ ਤੇ ਹੈਗਾ ਵਾ।
ਹਾਂ।
ਚੱਲ ਆਊਗਾ ਤੇ ਅਸੀਂ ਵੀ ਵਿਆਹ ਵੇਖਾਂਗੇ ਛੇਤੀ ਛੇਤੀ।
ਨਹੀਂ ਨਹੀਂ, ਵਿਆਹ ਤੁਹਾਨੂੰ ਵਿਖਾ ਲੈਣਾ ਵਾ, ਤੁਹਾਡੇ ਨਾਲ ਹੀ ਰੌਣਕ ਲੱਗਣੀ ਆ।
ਹਾਂਜੀ। ਹਾਂਜੀ, ਇਹ ਤੇ ਗੱਲ ਹੈਗੀ ਆ।
ਭਾਬੀਆਂ ਜੇ ਨੱਚਿਓ ਫੁੜਕਿਓਗੇ।
ਹਾਂਜੀ, ਚਲੋ ਤੁਸੀਂ ਬਹਿ ਜਾਓ ਤੇ ਮੈਂ ਮੰਮੀ ਨੂੰ ਬੁਲਾ ਕੇ ਲਿਆਉਣੀ ਆ।
ਠੀਕ ਆ ਪੁੱਤ।
ਮੰਮੀ ਕਿਉਂ ਲੰਮੇ ਪੈ ਗਈ ਆ ਟਾਈਮ ਦੇ ਨਾਲ ਹੀ? ਇਹ ਮੰਮੀ ਲੰਮੇ ਪਈ ਆ, ਭਲਾ ਨੂੰ ਆਵਾਜ਼ ਨਹੀਂ ਸੁਣੀ? ਬਾਹਰੋਂ ਆ ਗਈ ਆ ਮੈਂ ਅੰਦਰ ਤੱਕ। ਉਦਾਂ ਹੀ ਕੇਸ ਵੱਟ ਕੇ ਪਈ ਹੋਣੀ ਆ, ਬਥੇਰੀ ਵੱਧ ਵਾ ਵੀ।
ਦਲਜਿੰਦਰ ਵੇਖ ਲਾ, ਐਡੀ ਮਾੜੀ ਮੰਨਦੀ ਆ, ਆ ਪੁੱਛਣ ਤੱਕ ਵੀ ਆਈ ਮੁੜ ਕੇ ਵੀ ਜਾਂ ਮੰਮੀ ਤੂੰ ਉੱਠੀ ਆ ਕਿ ਨਹੀਂ ਉੱਠੀ। ਮੈਂ ਵੀ ਪਖੰਡ ਹੀ ਕਰਨ ਡਈ ਸੀ, ਮੈਂ ਕਿਹੜਾ ਪਤਾ ਸੱਚੀ ਬਿਮਾਰ ਹੋ ਗਈ ਸੀ।
ਮੰਮੀ ਜੀ, ਤੁਸੀਂ ਇੱਥੇ ਬੈਠੇ ਆ, ਬਾਹਰ ਭੂਆ ਜੀ ਆਏ ਆ, ਮਿਲ ਆਉਣਾ ਸੀ ਤੁਸੀਂ।
ਨਹੀਂ ਮਿਲਣਾ ਹੋਊ ਤਾਂ ਆਪੇ ਮਿਲ ਲੇਗੀ ਆਣ ਕੇ। ਭੂਆ ਤਾਂ ਤੀਜੇ ਕੁ ਦਿਨ ਤੁਰੀ ਰਹਿੰਦੀ ਆ, ਕਿੱਡੀਆਂ ਕੁ ਬਾਹਾਂ ਆਕੜੀਆਂ ਵਾਂ ਕਿਤੇ।
ਚਲੋ ਮੰਮੀ, ਗੁੱਸਾ ਛੱਡੋ ਤੇ ਆ ਜਾਓ ਤੁਸੀਂ ਉੱਥੇ ਬਹਿ ਜਾਓ ਤੇ ਮੈਂ ਚਾਹ ਲੱਗੀ ਆ ਬਣਾਉਣ, ਦੀਦੀ ਵੀ ਘਰ ਹੈ ਨਹੀਂ ਆ।
ਨਹੀਂ ਜਾ, ਬਣਾ ਕੇ ਤੇ ਪਿਆਲ ਜਾ ਕੇ ਜਾ। ਮੈਨੂੰ ਸੱਦਣ ਘੜੀ ਘੜੀ ਆ ਜਾਂਦੇ ਆ, ਮੇਰੀਆਂ ਕਿੰਨੀਆਂ ਕੁ ਬਾਹਾਂ ਆਕੜੀਆਂ ਇਹਦੇ ਬਗੈਰ।
ਆਹ ਲਓ ਭੂਆ ਜੀ, ਚਾਹ ਪੀਓ ਤੁਸੀਂ।
ਪੁੱਤ, ਤੂੰ ਆਪਣੀ ਨੀ ਲਿਆਈ?
ਮੈਂ ਨਾ ਚਾਹ ਹੁਣੇ ਪੀਤੀ ਸੀ ਤੁਹਾਡੇ ਅੱਗੇ ਅੱਗੇ ਹੀ।
ਚੱਲ ਫਿਰ ਕੀ ਸੀ, ਤੂੰ ਵੀ ਪੀ ਲੈਂਦੀ ਨਾਲ ਮੇਰੇ।
ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣ, ਤੂੰ ਕਦੇ ਦੀ ਗਈ ਆਪਣੀ ਮੰਮੀ ਵੱਲ ਤੇ ਮੰਮੀ ਤੇਰੀ ਆਈ ਨੀ ਗੀ।
ਤੁਸੀਂ ਇੱਦਾਂ ਕਰੋ, ਮੰਮੀ ਲਾਗੇ ਚੱਲ ਜਾਓ। ਹਾਂ, ਤੁਹਾਨੂੰ ਮੈਂ ਕੀ ਦੱਸਾਂ, ਮੰਮੀ ਨੇ ਨਾ ਉਦੋਂ ਦਾ ਗੁੱਸਾ ਕੀਤਾ ਵਾ ਜਿੱਦਣ ਤੁਹਾਡੇ ਕੋਲ ਗਏ ਸੀ। ਤੁਸੀਂ ਫੋਨ ਨਹੀਂ ਨਾ ਕੀਤਾ ਮੰਮੀ ਨੂੰ ਕਿ ਤੁਸੀਂ ਵੀ ਆਇਓ, ਇਸੇ ਗੱਲੋਂ ਗੁੱਸਾ ਕਰਕੇ ਬੈਠੇ ਹੋ।
ਲੈ ਪੁੱਤ, ਉਹ ਵੱਡੀ ਨੂੰਹ ਸੀ, ਇਹਦੇ ਕੋਲ ਕਿਹੜਾ ਵੱਖਰਾ ਫੋਨ ਆ ਵੀ ਇਹਨੂੰ ਮੈਂ ਫੋਨ ਕਰਦੀ? ਤੇ ਘਰ ਵਿੱਚ ਇੱਕੋ ਜਾਣੇ ਨੂੰ ਫੋਨ ਕਰਨਾ ਹੁੰਦਾ ਵਾ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ? ਹੁਣ ਵਿਆਹ ਸੀ ਤੇ ਮੈਨੂੰ ਕੱਲੀ ਨੂੰ ਕਿਹਾ ਸੀਗਾ, ਇਹਨਾਂ ਕਿਹੜਾ ਤੇਰੇ ਫੁੱਫੜ ਨੂੰ ਫੋਨ ਵੱਖਰਾ ਕੀਤਾ ਸੀਗਾ?
ਪਤਾ ਨਹੀਂ ਕਿਉਂ ਗੁੱਸਾ ਕਰਦੇ ਨਿੱਕੀ ਨਿੱਕੀ ਗੱਲ ਦਾ। ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਹੁਣ ਗੁੱਸਾ ਕਰਿਓ ਤੇ ਉੱਥੇ ਚੱਲ ਜਾਓ ਮੰਮੀ ਲਾਗੇ।
ਪੁੱਤ, ਗੁੱਸਾ ਤੇ ਆਉਂਦਾ ਹੀ ਆ, ਮੈਂ ਕਿੱਥੋਂ ਚੱਲ ਕੇ ਆਈ ਆ, ਇਹਦਾ ਫਰਜ਼ ਨਹੀਂ ਬਣਦਾ ਵੀ ਗਾਂਹ ਹੋ ਕੇ ਤੇ ਮੈਂ ਮਿਲਾਂ? ਫਿਰ ਵੀ ਮੈਂ ਘਰ ਦੀ ਧੀ ਆ।
ਚਲ ਤੁਸੀਂ ਨਾ ਇਦਾਂ ਕਰਿਆ ਕਰੋ, ਮੰਮੀ ਨੂੰ ਫੋਨ ਕਰ ਲਿਆ ਕਰੋ। ਐਵੇਂ ਘਰ 'ਚ ਕਪੱਤ ਪੈਂਦਾ, ਕੀ ਫਾਇਦਾ ਫਿਰ?
ਇਹ ਤੇ ਜਿਉਂ ਆਈ ਆ ਨਾ, ਇਹਨੇ ਤਾਂ ਕਪੱਤ ਮੁੱਕਣ ਨਹੀਂ ਦਿੱਤਾ, ਕਪੱਤ ਪਿਆ ਹੀ ਰਿਹਾ ਵਾ। ਪਤਾ ਨਹੀਂ ਇਹ ਕਪੱਤ ਕਦੋਂ ਮੁੱਕਣਾ ਵਾ।
ਚਲ ਪੀ ਲਓ ਤੁਸੀਂ ਚਾਹ ਤੇ ਫਿਰ ਮਿਲ ਆਇਓ ਮੰਮੀ ਨੂੰ।
ਸੰਦੀਪ, ਜੇ ਸੱਚ ਪੁੱਛਦੀ ਆ ਨਾ, ਮੈਂ ਇਹਦੇ ਵੱਲ ਹੀ ਆਈ ਆ। ਮੈਨੂੰ ਇਹਦੀਆਂ ਕਰਤੂਤਾਂ ਦਾ ਪਤਾ ਸੀ ਵੀ ਬੂਥਾ ਇਹਨੇ ਵੱਟਿਆ ਹੋਣਾ ਵਾ। ਮੈਂ ਕਿਹਾ ਚੱਲ ਜਾ ਕੇ ਨਾ ਇਹਦਾ ਗੁੱਸਾ ਠੰਡਾ ਕਰ ਹੀ ਆਉਂਦੀ ਆ।
ਜਾਂ ਤੇ ਸਾਨੂੰ ਉਦਣ ਹੀ ਮਨਾ ਕਰ ਦਿੰਦੇ ਕਿ ਤੁਸੀਂ ਵੀ ਨਾ ਜਾਓ ਤੇ ਅਸੀਂ ਨਾ ਜਾਂਦੇ।
ਪਰ ਪੁੱਤ, ਆਹ ਤੇ ਵੱਖਰੀ ਜਿਹੀ ਗੱਲ ਮੈਂ ਸੁਣੀ ਆ ਵੀ ਘਰ ਵਿੱਚ ਕੱਲੇ ਕੱਲੇ ਜੀ ਨੂੰ ਫੋਨ ਕਰੋ ਵੀ ਫਲਾਣਿਆ ਤੂੰ ਵੀ ਆਉਣਾ, ਢਿੰਗੜਿਆ ਤੂੰ ਵੀ ਆਉਣਾ ਵਾ।
ਹੁਣ ਕੀ ਕਰ ਸਕਦੇ ਆ, ਸਮਝਾਇਆ ਤਾਂ ਬਥੇਰਾ ਹੀ, ਹੁਣ ਨਹੀਂ ਸਮਝਣ ਡੇ।
ਚੱਲ ਕੋਈ ਨਹੀਂ, ਮੈਂ ਚਾਹ ਪੀ ਕੇ ਨਾ ਜਾਨੀ ਆ, ਭਲਾ ਕੀ ਆਂਦੀ ਆ।
ਠੀਕ ਆ। ਮੈਨੂੰ ਲੱਗਦਾ ਵਾ ਦੀਦੀ ਵੀ ਆ ਗਏ ਆ, ਸਕੂਟਰੀ ਆ ਗਈ ਆ।
ਲੈ ਭੂਆ ਜੀ ਆਏ ਆ।
ਆਹੋ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਹਾਂਜੀ, ਆਪਣੇ ਵੀ ਠੀਕ ਆ, ਵਧੀਆ।
ਪਾਣੀ ਲਿਆਵਾਂ ਦੀਦੀ?
ਨਹੀਂ ਬਹੂ, ਪਾਣੀ ਨਹੀਂ ਮੈਂ ਪੀਣਾ।
ਹੋ ਗਿਆ ਕੰਮ ਜਿਹੜੇ ਕੰਮ ਗਈ ਸੀ?
ਹਾਂਜੀ, ਹੋ ਗਿਆ ਜੀ।
ਅੱਛਾ ਅੱਛਾ, ਹੋਰ ਦਿਲਬਾਗ ਦਾ ਆਉਂਦਾ ਫੋਨ?
ਹਾਂਜੀ, ਆਉਂਦਾ, ਠੀਕ ਠਾਕ ਆ।
ਚੱਲ ਠੀਕ ਠਾਕ ਹੀ ਚਾਹੀਦਾ।
ਤੇ ਤੁਸੀਂ ਬੱਸੇ ਆਏ ਜੇ?
ਆਹੋ, ਬੱਸੇ ਹੀ ਆਈ ਪੁੱਤ।
ਤੇ ਫੁੱਫੜ ਜੀ ਨੂੰ ਲੈ ਆਉਣਾ ਸੀ ਨਾਲ।
ਉਹ ਫਿਰ ਕੰਮ ਕੁੰਮ ਹੀ ਘਰ ਤੇ ਮੈਨੂੰ ਕਹਿੰਦੇ ਤੂੰ ਚੱਲ ਜਾ।
ਠੀਕ ਆ।
ਤਾਂ ਹੁਣ ਆਉਣਾ ਮੈਂ ਕੀ ਹੀ, ਘਰੋਂ ਤਾਂ ਇਦਾਂ ਹੀ ਕੰਮ ਧੰਦਾ ਕਰਕੇ ਛੇਤੀ ਛੇਤੀ ਆ ਗਈ। ਤਾਂ ਆਪਣੀ ਸੱਸ ਦੇ ਕੰਮ ਵੇਖ ਲਾ, ਭਲਾ ਨੂੰ ਆਵਾਜ਼ ਨਹੀਂ ਸੁਣੀ ਵੀ ਆਈ ਆ, ਉੱਠ ਕੇ ਆਈ ਨਹੀਂ ਗੀ ਅੰਦਰੋਂ।
ਸੰਦੀਪ, ਮੰਮੀ ਆਏ ਨਹੀਂ ਇੱਧਰ?
ਮੈਂ ਮੰਮੀ ਨੂੰ ਆਵਾਜ਼ ਮਾਰਨ ਗਈ ਸੀ ਤੇ ਮੰਮੀ ਕਹਿੰਦੇ ਆਪੇ ਇੱਥੇ ਆ ਜਾਣਗੇ ਭੂਆ।
ਪਤਾ ਨਹੀਂ ਕੀ ਹੋ ਗਿਆ ਵਾ ਮੰਮੀ ਨੂੰ, ਮੰਮੀ ਦਾ ਸੁਭਾਅ ਇਦਾਂ ਦਾ ਕਿਉਂ ਹੋ ਗਿਆ ਵਾ, ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ ਭੂਆ ਜੀ।
ਨਹੀਂ ਪੁੱਤ, ਸੁਭਾਅ ਹੁਣ ਨਹੀਂ ਹੋਇਆ, ਜਿਉਂ ਵਿਆਹੀ ਆਈ ਆ ਨਾ, ਇਹਦਾ ਸੁਭਾਅ ਇਦਾਂ ਹੀ ਰਿਹਾ ਵਾ। ਇਹਨੂੰ ਸੁਧਾਰਨ ਵਾਲਾ ਕੋਈ ਗਾੜੀ ਟੱਕਰਿਆ ਨਹੀਂ। ਜੇ ਮੇਰੀ ਮਾਂ ਹੀ ਨਾ, ਉਹਨੇ ਵੀ ਕਿਤੇ ਇਹਨੂੰ ਦਬਕਾ ਨਹੀਂ ਮਾਰਿਆ, ਮਈ ਮਈ ਕਰਦੀ ਰਹੀ। ਉਹਨੇ ਖਿੱਚ ਕੇ ਰੱਖੀ ਹੁੰਦੀ ਨਾ, ਆਹ ਦਿਨ ਨਾ ਹੀ ਵੇਖਣੇ ਪੈਂਦੇ।
ਚੱਲ ਕੋਈ ਨਹੀਂ, ਹੁਣ ਜਿੱਦਾਂ ਤੁਸੀਂ ਆਏ ਸੀ ਤੇ ਆ ਕੇ ਤੇ ਮਿਲ ਜਾਂਦੇ।
ਸੱਚ ਹੀ ਸਿਆਣੇ ਕਹਿੰਦੇ ਆ ਨਾ, ਪੇਕੇ ਮਾਵਾਂ ਨਾਲ ਹੁੰਦੇ ਆ। ਜੇ ਭਰਜਾਈਆਂ ਮਾਵਾਂ ਬਣ ਜਾਣ, ਫਿਰ ਮਾਵਾਂ ਨੂੰ ਕੌਣ ਰੋਵੇ?
ਚਲੋ ਕੋਈ ਨਹੀਂ ਭੂਆ ਜੀ, ਤੁਸੀਂ ਇਦਾਂ ਨਾ ਕਹੋ, ਅਸੀਂ ਹੈ ਹੀ ਆ ਨਾ, ਅਸੀਂ ਤੇ ਤੁਹਾਡਾ ਬਥੇਰਾ ਕਰਦੇ ਆ।
ਪੁੱਤ ਤੁਸੀਂ ਕਰਦੇ ਜੇ ਤੇ ਤਾਂ ਹੀ ਮੈਂ ਆਉਂਦੀ ਆ ਨਾ, ਜੇ ਤੁਸੀਂ ਵੀ ਇਹਦੇ ਵਾਂਗ ਕਰੋ ਤੇ ਮੇਰਾ ਵੜਨ ਨੂੰ ਇੱਥੇ ਜੀ ਨਾ ਕਰੇ।
ਚਲੋ ਕੋਈ ਨਹੀਂ, ਤੁਸੀਂ ਨਾ ਗੁੱਸਾ ਕਰਿਆ ਕਰੋ।
ਗੁੱਸਾ ਨਾ ਕਰੋ, ਕੋਈ ਗੱਲ ਨਹੀਂ ਭੂਆ ਜੀ। ਪੀਓ ਚਾਹ ਤੇ ਜਾਓ ਮਿਲ ਆਓ ਮੰਮੀ ਨੂੰ।
ਭੂਆ ਜੀ, ਤੁਸੀਂ ਸਿੱਧੇ ਇੱਧਰ ਹੀ ਆਏ ਜੇ ਕਿ ਜਾਂ ਲਵਲੀ ਘਰੋਂ ਹੋ ਕੇ ਆਏ ਜੇ?
ਨਹੀਂ ਨਹੀਂ ਪੁੱਤ, ਮੈਂ ਸਿੱਧੀ ਇੱਧਰ ਹੀ ਆਈ ਆ।
ਮੈਂ ਸੋਚਣ ਡਈ ਸੀ ਵੀ ਉਧਰ ਗਏ ਹੋਣੇ ਆ, ਉਧਰ ਨਾ ਗੋਪੀ ਨੂੰ ਸੱਟ ਲੱਗ ਗਈ ਆ।
ਤੇ ਸੱਟ ਲੱਗ ਗਈ ਗੋਪੀ ਤੇ? ਉਹ ਕਿੱਦਾਂ? ਮੈਨੂੰ ਤੇ ਪਤਾ ਨਹੀਂਗਾ, ਨਾ ਮੈਨੂੰ ਲਵਲੀ ਨੇ ਦੱਸਿਆ ਵਾ। ਤੇ ਜੇ ਤੂੰ ਨਾ ਗੱਲ ਕਰਦੀ, ਮੈਂ ਤੇ ਇੱਧਰੋਂ ਹੋ ਕੇ ਵਾਪਸ ਚਲ ਜਾਣਾ ਸੀ। ਮੈਂ ਤੇ ਆਸ ਗਾਤ ਵੱਲ ਆਈ ਆ ਵੀ ਇਹਨੂੰ ਮਨਾਉਣੀ ਆ।
ਭੂਆ ਜੀ, ਮੈਨੂੰ ਵੀ ਨਾ ਅੱਜ ਹੀ ਪਤਾ ਲੱਗਾ ਵਾ, ਮੈਨੂੰ ਦਲਜੀਤ ਨੇ ਦੱਸਿਆ ਸੀ, ਆਖਣ ਡਿਆ ਸੀ ਵੀ ਗੋਪੀ ਦੇ ਸੱਟ ਲੱਗ ਗਈ ਆ, ਪਰਸੋਂ ਦੀ ਕਿਤੇ ਲੱਗੀ ਆ ਤੇ ਪਤਾ ਤੇ ਸਾਨੂੰ ਵੀ ਨਹੀਂ ਆ। ਇਹੋ ਹੀ ਬਸ ਨਾ ਘਰ ਦੇ ਕਲੇਸ਼ ਦੇ ਵਿੱਚ ਹੀ ਨਾ ਬਾਹਰ ਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਬਾਹਰ ਕੀ ਹੋਣ ਡਿਆ ਵਾ।
ਤੇ ਸੱਟ ਲੱਗੀ ਕਿੱਦਾਂ ਵਾ?
ਪਤਾ ਨਹੀਂ, ਕਹਿਣ ਡਿਆ ਸੀ ਵੀ ਕੱਪੜੇ ਸੁੱਕਣੇ ਪਾਉਣ ਗਈ ਸੀ ਤੇ ਪੈਰ ਤਿਲਕ ਗਿਆ ਵਾ। ਹੁਣ ਜਾਵਾਂਗੇ ਤੇ ਫੇਰ ਪਤਾ ਲੱਗਣਾ ਵਾ ਵੀ ਕੀ ਗੱਲ ਹੋਈ ਆ।
ਲੈ ਦੱਸ, ਅੱਗੇ ਉਹਦੇ ਨਾਲ ਇਦਾਂ ਦਾ ਵਿਹਾਰ ਕਰਦੀ ਸੀ, ਹੁਣ ਪਤਾ ਨਹੀਂ ਵੀ ਤੁਰਨ ਜੋਗੀ ਵੀ ਹੈਗੀ ਕਿ ਨਹੀਂ। ਜ਼ਿਆਦਾ ਤੇ ਨਹੀਂ ਲੱਗੀ ਸੱਟ ਕਿਤੇ?
ਉਹ ਭੂਆ ਜੀ, ਮੈਂ ਤੇ ਤੁਹਾਨੂੰ ਦੱਸਿਆ ਵਾ ਵੀ ਅਸੀਂ ਤੇ ਅਜੇ ਗਏ ਹੀ ਨਹੀਂ ਆ। ਮੈਂ ਬੈਂਕ 'ਚ ਚਲ ਗਈ ਸੀ ਤੇ ਹੁਣ ਮੈਂ ਕਿਹਾ ਜਾ ਕੇ ਆਉਣੀ ਆ ਤੇ ਮੰਮੀ ਨੂੰ ਵੀ ਖੜਦੀ ਆ ਨਾਲ। ਸੰਦੀਪ, ਦੱਸਿਆ ਸੀ ਮੰਮੀ ਨੂੰ?
ਪਤਾ ਨਹੀਂ ਮੈਨੂੰ।
ਦਲਜਿੰਦਰ, ਜਿਹਦੇ ਵੱਲ ਮੈਂ ਆਈ ਆ ਨਾ, ਪਹਿਲਾਂ ਉਹਨੂੰ ਤੇ ਮਿਲਣਾ, ਫਿਰ ਉੱਧਰ ਜਾਂਦੇ ਆ। ਚੱਲ ਆਹ ਮੇਰੇ ਨਾਲ।
ਚਲੋ ਦੀਦੀ, ਮੈਂ ਸਬਜ਼ੀ ਨੂੰ ਤੜਕਾ ਲਾ ਲਾਂ ਫਿਰ।
ਚੱਲ ਠੀਕ ਆ ਸੰਦੀਪ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਜੀ, ਹੋਰ ਰਮਨ ਠੀਕ ਆ?
ਹਾਂ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਠੀਕ ਆ, ਹੋਰ ਜੀ ਏਜੰਟ ਦਾ?
ਜੀ ਅਜੰਤ ਵੀ ਠੀਕ ਠਾਕ ਆ। ਮੈਂ ਕਿਹਾ ਭਾਬੀ ਦਾ ਹਾਲ ਚਾਲ ਪੁੱਛਾਂ ਵਾਂ, ਉਹ ਤਾਂ ਲੰਮੇ ਪਈ ਆ, ਪਤਾ ਨਹੀਂ ਠੀਕ ਵੀ ਹੈਗੀ ਕਿ ਨਹੀਂ। ਸਰੀਰ ਠੀਕ ਵਾ?
ਭਾਬੀ ਦਾ ਤੁਹਾਨੂੰ ਪਤਾ ਜਿੱਦਾਂ ਰਹਿੰਦੀ ਅੱਗੇ।
ਮੈਂ ਆਈ ਆ, ਤੁਹਾਨੂੰ ਪਤਾ ਨਹੀਂ ਲੱਗਾ ਵੀ ਆਵਾਜ਼ਾਂ ਆਉਣ ਡਈਆਂ, ਕੋਈ ਆਇਆ ਵਾ ਘਰ?
ਰਮਨ, ਲੰਮੇ ਕੋ ਪਿਆ ਹੋਵੇ ਤੇ ਅੰਦਰ ਕਿਹੜਾ ਪਤਾ ਲੱਗਣ ਡਿਆ ਵਾ ਵੀ ਬਾਹਰ ਕੌਣ ਆਇਆ ਤੇ ਕੌਣ ਨਹੀਂ ਆਇਆ। ਰਮਨ, ਦੋ ਨੌਵਾਂ ਸੁੱਖ ਨਾਲ ਘਰ ਵਾ, ਅਸੀਂ ਤੇ ਵਿਹਲੇ ਆ, ਸਾਡੀ ਕਿਹੜੀ ਗੱਲ ਵਾ, ਰੋਟੀ ਪਾਣੀ ਖਾ ਲਿਆ ਤੇ ਸੌਂ ਲਿਆ, ਵਿਹਲੇ ਅਸੀਂ ਹੈਗੇ ਆ। ਸਾਡੀ ਕਿਹੜੀ ਘਰ ਵਿੱਚ ਪੁੱਛ ਗਿੱਛ ਵਾ, ਅਸੀਂ ਤੇ ਘਰ ਵਿੱਚ ਹੋਏ ਚਾਹੇ ਨਾ ਹੋਏ ਇੱਕ ਬਰਾਬਰ ਹੀ ਆ ਅਸੀਂ।
ਸੁਣ ਲਓ ਭੂਆ ਜੀ, ਸਾਡੇ ਘਰ ਦੇ ਵਿੱਚ ਤੇ ਨਾ ਪਤਾ ਨਹੀਂ ਕੀ ਬਣ ਡਿਆ ਵਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਹੁਣ ਤੁਸੀਂ ਇਹਨਾਂ ਨੂੰ ਸਮਝਾ ਕੇ ਜਾਓ ਤੇ ਨਾਲੇ ਇਹਨਾਂ ਨੂੰ ਪੁੱਛੋ ਵੀ ਕਿਹੜੀ ਗੱਲ ਦੀ ਤੰਗੀ ਆ ਭਲਾ।
ਨਾ ਭਾਬੀ, ਮੇਰੇ ਨਾਲ ਵੀ ਕਿਹੜੀ ਗੱਲੋਂ ਮੂੰਹ ਵਟਿਆ ਵਾ? ਜੇ ਮੈਂ ਦਲਜਿੰਦਰ ਨੂੰ ਫੋਨ ਕਰਤਾ ਸੀ, ਫੇਰ ਕਿਹੜੀ ਆਖਰ ਆ ਗਈ? ਘਰ ਦੇ ਵਿੱਚ ਇੱਕ ਜਾਣੇ ਨੂੰ ਕਹਿਣਾ ਹੁੰਦਾ ਵਾ। ਤੁਸੀਂ ਉਦੋਂ ਮੇਰੇ ਕੋਲ ਵੀ ਨਿਆਣੇ ਇਕੱਲੇ ਘੱਲ ਤੇ, ਤੁਹਾਡਾ ਫਰਜ਼ ਨਹੀਂ ਨਾਲ ਆਉਣ ਦਾ?
ਰਮਨ, ਇਹ ਵੱਡੀ ਜੋ ਹੋਈ ਸਾਰਿਆਂ ਦੇ ਵਿੱਚ, ਘਰ ਦੇ ਵਿੱਚ ਵੱਡੀ ਇਹੋ ਹੀ ਆ ਨਾ, ਤੇ ਫੋਨ ਤੇ ਇਹਨੂੰ ਹੀ ਆਉਣੇ ਆ। ਮੈਂ ਕਿਹੜੀ ਕਿਸੇ ਦੀ ਲੱਗਣੀ ਆ? ਜੇ ਮੈਂ ਲੱਗਦੀ ਹੁੰਦੀ ਤੇ ਤੂੰ ਫੋਨ ਮੈਨੂੰ ਕਰਦੀ, ਮੈਂ ਫੇਰ ਵੀ ਘਰ ਦੇ ਵਿੱਚ ਘਰ ਦੀ ਮੋਹਰ ਨਹੀਂ। ਜਦੋਂ ਹੁਣ ਗਾੜੀ ਗਾੜੀ ਹੋਈਆਂ ਵਾ ਤੇ ਫਿਰ ਆਪੇ ਜਾਂਦੀਆਂ। ਹੁਣ ਇੱਕ ਗੱਲ ਸੁਣ ਲੈ ਮੇਰੀ, ਨੌਵਾਂ ਤੇ ਮੇਰੀਆਂ ਲਾਈਆਂ ਵਾ ਮਗਰ, ਜੇ ਕੱਲ ਨੂੰ ਸਾਡੇ ਘਰ ਕੋਈ ਅਬੀ ਨਬੀ ਹੋ ਗਈ ਨਾ, ਇਹ ਜ਼ਿੰਮੇਵਾਰ ਕੱਲ ਨੂੰ ਤੂੰ ਹੋਏਂਗੀ। ਅੱਜ ਵੀ ਹੁਣ ਤੈਨੂੰ ਕਹਿਣ ਡਈ ਤੇ ਤੈਨੂੰ ਕੱਲ ਵੀ ਮੈਂ ਕਹਿਣਾ ਹੀ, ਫੇਰ ਨਾ ਕਹੀਂ ਵੀ ਮੈਨੂੰ ਦੱਸਿਆ ਨਹੀਂਗਾ ਭਾਬੀ ਨੇ।
ਦਲਜਿੰਦਰ, ਸੁਣ ਲਾ ਗੱਲਾਂ। ਨਾ ਪੁੱਤ ਤੁਸੀਂ ਮੇਰੇ ਕੋਲ ਆਇਆ ਕਰੋ ਤੇ ਨਾ ਮੈਂ ਇੱਥੇ ਆਉਂਦੀ ਆ। ਸਿੱਧਾ ਸਿੱਧਾ ਮੇਰਾ ਨਾਂ ਲੱਗਣ ਡਿਆ ਵਾ।
ਉਹ ਨਹੀਂ ਨਹੀਂ ਭੂਆ ਜੀ, ਐਦਾਂ ਦੀ ਨਹੀਂ ਕੋਈ ਗੱਲ ਹੈਗੀ। ਉਹ ਤੇ ਮੰਮੀ ਹੁਣ ਗੁੱਸੇ ਦੇ ਵਿੱਚ ਵਾ ਨਾ, ਤਾਂ ਕਹੀ ਜਾਣ ਡਏ ਆ। ਉਦਾਂ ਨਹੀਂ ਇਹੋ ਜੀ ਕੋਈ ਗੱਲ, ਤੁਸੀਂ ਫਿਕਰ ਨਾ ਕਰੋ ਐਵੇਂ।
ਉਹਨੂੰ ਤਾਂ ਗੁੱਸਾ ਚੜਿਆ ਹੀ ਰਹਿੰਦਾ ਵਾ, ਉਹਦਾ ਗੁੱਸਾ ਲੱਥਦਾ ਕਦੋਂ ਵਾ? ਤੁਹਾਨੂੰ ਮੈਂ ਕੀ ਸਿਖਾਲਣ ਡਈ ਆ?
ਉਹ ਸਾਨੂੰ ਤੇ ਪਤਾ ਵਾ ਭੂਆ ਜੀ ਵੀ ਸਾਨੂੰ ਨਹੀਂ ਸਿਖਾਲਣ ਡਏ ਹੈਗੇ, ਪਰ ਹੁਣ ਮੰਮੀ ਨੂੰ ਕੌਣ ਸਮਝਾਵੇ? ਮੰਮੀ ਦੇ ਦਿਮਾਗ 'ਚ ਤੇ ਇੱਕੋ ਗੱਲ ਬੈਠੀ ਆ ਵੀ ਪਤਾ ਨਹੀਂ ਇਹਨਾਂ ਨੂੰ ਕੀ ਸਿਖਾਲਦੀ ਆ ਉਹ।
ਨਹੀਂ, ਮੰਮੀ ਸਮਝੀ ਆ, ਉਹ ਨਿਆਣੀ ਨੀਗੀ। ਉਹਦਾ ਇਰਾਦਾ ਭੂਆ ਨਾ ਇੱਥੇ ਆਵੇ, ਮੈਨੂੰ ਆਈ ਚੰਗੀ ਨਹੀਂ ਲੱਗਦੀ।
ਸਾਨੂੰ ਤੇ ਚੰਗੇ ਲੱਗਦੇ ਜੇ ਨਾ। ਉਹ ਕੋਈ ਗੱਲ ਨਹੀਂ, ਹੋ ਜਾਣਾ ਵਾ ਸਭ ਕੁਝ ਠੀਕ। ਤੁਸੀਂ ਤੇ ਇੰਨੀ ਗੱਲ ਕਹਿਣ ਡਏ ਜੇ, ਤੁਸੀਂ ਤੇ ਆਪਣੇ ਘਰ ਚਲ ਜਾਓਗੇ ਤੇ ਅਸੀਂ ਕਿੱਥੇ ਜਾਣਾ ਵਾ? ਅਸੀਂ ਤੇ ਇੱਥੇ ਹੀ ਰਹਿਣਾ ਵਾ ਨਾ।
ਨਹੀਂ ਨਹੀਂ ਪੁੱਤ, ਤੁਸੀਂ ਆਪਣਾ ਘਰ ਵੇਖੋ। ਐਵੇਂ ਤੁਹਾਡੇ ਵਿੱਚ ਕੋਈ ਗੱਲ ਹੋਈ ਤੇ ਨਾ ਮੇਰਾ ਲੱਗੂਗਾ ਤੇ ਮੇਰੇ ਤੇ ਘਰ ਵਾਲੇ ਨੇ ਮੈਨੂੰ ਨਹੀਂ ਛੱਡਣਾ ਵੀ ਤੂੰ ਕੀ ਕਰਨ ਜਾਨੀ ਉੱਥੇ।
ਮੰਮੀ, ਆ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਭੂਆ ਜੀ ਨੂੰ ਵੀ ਤੁਸੀਂ ਖਿੱਚ ਚੜਾ ਕੇ ਰੱਖ ਦਿੱਤੀ ਆ। ਕੋਈ ਚੱਸਵਾਦ ਦੀ ਗੱਲ ਕਰੋ ਹਾਂ।
ਭਾਬੀ, ਤੂੰ ਸਿਆਣੀ ਬਿਆਣੀ ਆ, ਘਰ ਲੈ ਕੇ ਤੂੰ ਤੁਰਨਾ ਵਾ। ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋ ਗਿਆ ਵਾ। ਜੇ ਅੱਜ ਵੀਰ ਹੁੰਦਾ ਤੇ ਮੈਂ ਆਉਂਦੀ ਤੇ ਉਹ ਇੰਨੀ ਗੱਲ ਕਹਿੰਦਾ ਮੈਨੂੰ?
ਨਹੁੰਆਂ ਮਗਰ ਲਾਈਆਂ ਵਾ। ਕੀ ਇਹਨਾਂ ਨੂੰ ਵਿਚਾਰੀਆਂ ਨੂੰ ਮੈਂ ਕਹਿਣ ਡਈ ਆ? ਅੱਜ ਕੱਲ ਕਿਸੇ ਨੂੰ ਕੋਈ ਨਹੀਂ ਸਿਖਾਲਦਾ, ਸਾਰੇ ਮਗਰੋਂ ਸਿੱਖੇ ਹੀ ਆਉਂਦੇ ਆ।
ਮੈਂ ਸੱਚੀਆਂ ਸੁਣਾਉਣ ਡਈ ਆ। ਇੱਕ ਤੇ ਮਗਰ ਲਾਈ ਆ, ਹੁਣ ਦੂਜੀ ਨੂੰ ਵੀ ਲਾਉਣ ਨੂੰ ਫਿਰਨ ਡਈ ਆ। ਜੇ ਆਉਣਾ ਵਾ ਤੇ ਸਿੱਧੀ ਹੱਲੀ ਆਵੀਂ, ਤੇ ਜੇ ਨਹੀਂ ਆਉਣਾ ਤੇ ਬੇਸ਼ੱਕ ਨਾ ਆਇਆ ਕਰ।
ਨਾ ਕੀ ਮੈਂ ਮਗਰ ਲਾਈ ਆ?
ਨਾ।
ਗਲਤੀ ਤੇ ਮੇਰੇ ਕੋਲ ਇਹ ਹੋ ਗਈ ਵੀ ਮੁੰਡੇ ਦਾ ਮੈਂ ਰਿਸ਼ਤਾ ਕਰਾਤਾ ਵਾ। ਜੇ ਨਾ ਕਰਾਉਂਦੀ ਨਾ, ਤੇਰੇ ਘਰ 'ਚ ਫੇਰ ਸਿਆਪਾ ਪੈਣਾ ਸੀ, ਤੈਨੂੰ ਠੰਡ ਫੇਰ ਪੈਣੀ, ਅੱਖਾਂ ਤੇਰੀਆਂ ਫੇਰ ਖੁੱਲਣੀਆਂ ਸੀ।
ਨੀ ਤੂੰ ਤੇ ਪੁਆੜੇ ਦੀ ਜੜ ਵਾ ਨਿਰੀ।
ਮੈਂ ਨਹੀਂ ਜੜ, ਜੜ ਤੂੰ ਆ, ਜਿਹਦੀ ਐਡੀ ਲੰਮੀ ਜ਼ਬਾਨ ਵਾ।
ਨਾ। ਪੁਆੜੇ ਤੇਰੇ ਪੈਣ ਡੇ ਸਾਰੇ ਸਾਡੇ ਘਰ ਦੇ ਵਿੱਚ।
ਨਾ ਕਿਤੇ ਨਹੁੰਆਂ ਨਾਲ ਰਲ ਕੇ ਰਹਿਨੀ ਆ ਤੇ ਨਾ ਕਿਤੇ ਮੇਰੇ ਨਾਲ।
ਵੀ ਪਵਾੜੇ ਵੀ ਪਵਾੜੇ ਤੇਰੇ ਪੈਣ ਡੇ ਸਾਰੇ।
ਮੰਮੀ, ਕੋ ਹਿਸਾਬ ਨਾਲ ਬੋਲੋ। ਕਿੱਦਾਂ ਡੇ ਬੋਲਣ ਤੁਸੀਂ?
ਚੱਲ ਨੀ ਦਲਜਿੰਦਰ, ਮੈਂ ਚੱਲੀ ਆ ਉਧਰ, ਖਸਮਾਂ ਦਾ ਖਾਵੇ ਜਾ ਕੇ ਸਿਰ।
ਉਹ ਨਹੀਂ ਭੂਆ ਜੀ, ਉਹ ਬਹਿ ਜਾਓ ਭੂਆ ਜੀ, ਨਾ ਕਰੋ ਏਦਾਂ।
ਨਹੀਂ ਨਹੀਂ, ਛੱਡ ਪਰਾਂ। ਨਹੀਂ ਨਹੀਂ,
ਜਾਂਦੀ ਆ ਤੇ ਜਾਣ ਦੇ, ਬਾਹਾਂ ਨਹੀਂ ਆਕੜੀਆਂ ਇਹਦੇ ਬਗੈਰ ਸਾਡੀਆਂ।
ਤੈਨੂੰ ਮੈਂ ਦੱਸੂਗੀ ਵੀ ਆਹ ਜ਼ਬਾਨ ਕਿੱਦਾਂ ਚਲਾਈਦੀ ਆ, ਤੂੰ ਪਛਤਾਵੇਂਗੀ ਵੇਲੇ ਨੂੰ। ਇਹ ਵੀ ਗੱਲ ਮੇਰੀ ਸੁਣ ਲਾ।
ਤੂੰ ਦੱਸ ਲਈ ਜੋ ਦੱਸਣਾ ਵਾ, ਜਾ ਤੁਰੀ ਚੱਲ ਜਿੱਧਰ ਚੱਲੀ ਆ।
ਮੰਮੀ, ਪੈ ਗਈ ਏ ਠੰਡ ਹੁਣ ਤੁਹਾਨੂੰ? ਚੰਗੇ ਰਹੇ ਹੁਣ ਉਹਨੂੰ ਘਲਾ ਕੇ ਇੱਥੋਂ? ਕੀ ਆਖੂਗੀ ਉਹ ਵਿਚਾਰੀ? ਪੈ ਗਈ ਏ ਠੰਡ ਹੁਣ ਤੁਹਾਨੂੰ? ਚੰਗੇ ਰਹੇ ਹੁਣ? ਉਹ ਚਲ ਗਈ ਏ ਰੁੱਸ ਕੇ ਤੇ।
ਨਹੀਂ ਜਾਂਦੀ ਆ ਤੇ ਜਾਵੇ, ਮੈਂ ਨੀ ਡਰਦੀ ਇਹਦੇ ਕੋਲ।
ਤੁਹਾਨੂੰ ਕੀ ਲੋੜ ਵਾ ਡਰਨ ਦੀ?
ਆਹ।
ਤੁਸੀਂ ਸਾਰੇ ਜੁ ਡਰਾਏ ਆ। ਜੇ ਮੰਨ ਲਓ ਭੂਆ ਰਿਸ਼ਤਾ ਨਾ ਨਾ ਕਰਾਉਂਦੀ ਤੇ ਜੇ ਉਹ ਕੁਛ ਕਰ ਲੈਂਦਾ ਨਾ, ਫੇਰ ਤੁਹਾਨੂੰ ਠੰਡ ਪੈਣੀ ਸੀ, ਐਦਾਂ ਨਹੀਂ ਪੈਣੀ ਤੁਹਾਨੂੰ।
ਨਹੀਂ ਮੈਂ ਜਾਣਦੀ ਆ ਭੂਆ ਨੂੰ ਜਿੱਦਾਂ ਦੀ ਹੈਗੀ ਆ ਇਹ। ਅੱਜ ਦਾ ਮੇਰਾ ਵਾਹ ਨਹੀਂ ਇਹਦੇ ਨਾਲ ਪਿਆ, ਤੁਹਾਡੇ ਤੇ ਹੁਣ ਵਾਹ ਪਏ ਨੇ ਇਹਦੇ ਨਾਲ ਇਹਦੇ।
ਬੜੀ ਸੋਹਣੀ ਕੀਤੀ ਆ ਤੁਸੀਂ।
ਆਹ।
ਉਹ ਵੀ ਇਸ ਘਰ ਦੀ ਧੀ ਆ, ਰੁੱਸ ਕੇ ਜਾਂਦੀ ਚੰਗੀ ਲੱਗਦੀ ਆ?
ਜਾਂਦੀ ਆ ਤੇ ਜਾਏ, ਮੈਨੂੰ ਨੀ ਪਰਵਾਹ।
ਜੇ ਤੁਸੀਂ ਆਪਣੇ ਉੱਥੇ ਜਾਓ, ਉੱਥੋਂ ਤੁਹਾਨੂੰ ਕੋਈ ਐਦਾਂ ਕੱਢੇ ਤੇ ਫੇਰ ਚੰਗੇ ਰਹੋਗੇ?
ਤੇ ਤੈਨੂੰ ਏਡਾ ਉਹਦਾ ਹੇਜ ਆਉਣ ਡਿਆ ਵਾ ਨਾ, ਤੇ ਬੰਨ ਪਈ ਜੁੱਲੀ ਬਿਸਤਰਾ, ਤੂੰ ਵੀ ਮਗਰੇ ਉਹਦੇ ਜਾ।
ਮੈਂ ਨਹੀਂ ਜਾਂਦੀ, ਮੈਂ ਇੱਥੇ ਹੀ ਰਹਿਣਾ ਵਾ।
ਆਹੋ।
ਮੈਂ ਜਾ ਕੇ ਤੇ ਉਹਨਾਂ ਨੂੰ ਮਨਾ ਕੇ ਲਿਆਵਾਂ ਹੁਣ।
ਹੇਜੜੀ ਆ ਭੂਆ ਦੀ ਬਣੀ, ਜਾ ਭੂਆ ਦੇ ਨਾਲ ਹੀ ਚੱਲ।
ਭੂਆ ਨੂੰ ਲੈ ਕੇ ਆਉਣੀ ਆ, ਜਾਣਾ ਕਿਉਂ ਵਾ?
ਇੱਥੇ ਮੇਰੇ ਘਰ ਨਹੀਂ ਲਿਆਉਣੀ ਭੂਆ। ਇਹ ਮੈਨੂੰ ਅੱਕ ਕੇ ਗੱਲ ਕਰਨੀ ਪੈਣੀ। ਇਹ ਚਾਤਰ ਬਣੀ ਆ ਵਿੱਚ ਜਿਹੜੀ ਆ ਸਾਰਿਆਂ ਦੇ ਵਿੱਚ। ਕਦੀ ਕਿਸੇ ਨੂੰ ਮਗਰ ਲਾ ਲੈਂਦੀ, ਕਦੀ ਕਿਸੇ ਨੂੰ ਮਗਰ ਲਾ ਲੈਂਦੀ ਐ। ਆਹ ਤੇ ਹੁਣ ਹੱਥ ਮੇਰੇ ਵਾਹਵਾ ਆ ਗਿਆ ਕੰਮ। ਚੱਲ ਗਈ ਆ ਹੁਣ, ਨਿਕਲ ਗਈ ਆ ਘਰੋਂ, ਹੁਣ ਨਹੀਂ ਆਉਂਦੀ।
ਭੂਆ ਜੀ, ਭੂਆ ਜੀ, ਮੇਰੀ ਗੱਲ ਤਾਂ ਸੁਣੋ। ਭੂਆ ਜੀ, ਚਲੋ ਘਰ ਨੂੰ।
ਮੈਂ ਨੀ ਗਾ ਦਲਜਿੰਦਰ ਜਾਣਾ।
ਉਹ ਮੇਰੀ ਗੱਲ ਸੁਣੋ, ਅੰਦਰ ਬਹਿ ਕੇ ਗੱਲ ਕਰਦੇ ਆ, ਏਦਾਂ ਚੰਗੇ ਨਹੀਂ ਲੱਗੀਦਾ।
ਕੋਈ ਗੱਲ ਨਹੀਂ, ਚੰਗੇ ਲੱਗਣ ਨੂੰ ਕੀ ਆ, ਨਾਲੇ ਲੋਕਾਂ ਨੂੰ ਪਤਾ ਲੱਗ ਜੂ ਆਂਢ ਗੁਆਂਢ ਨੂੰ ਵੀ ਤੇਰੀ ਸੱਸ ਦੀ ਜ਼ਬਾਨ ਕਿੱਡੀ ਆ।
ਉਹ ਭੂਆ ਜੀ, ਕੱਲਾ ਲੋਕਾਂ ਨੇ ਸੱਸ ਨੂੰ ਨਹੀਂ ਕਹਿਣਾ, ਸਾਨੂੰ ਵੀ ਨਾਲ ਹੀ ਕਹਿਣਾ ਵਾ। ਆਖਣਾ ਵਾ ਵੀ ਜੇ ਉਹ ਚੰਗੀਆਂ ਹੁੰਦੀਆਂ ਤੇ ਉਹ ਹੀ ਰੱਖ ਲੈਂਦੀਆਂ। ਤੇ ਤੁਸੀਂ ਏਦਾਂ ਨਾ ਕਰੋ, ਤੁਸੀਂ ਮੇਰੇ ਨਾਲ ਘਰ ਚਲੋ।
ਮੈਂ ਨਹੀਂ ਦਲਜਿੰਦਰ ਜਾਣਾ, ਤੇ ਨਾ ਬਾਰ-ਬਾਰ ਕਹਿ, ਬੇਇੱਜ਼ਤੀ ਕਰਾਉਣ ਦੀ ਆਦਤ ਮੈਨੂੰ ਨੀ ਗੀ ਹੈਗੀ।
ਭੂਆ ਜੀ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਨੀ ਆਂ।
ਤੂੰ ਮੇਰੇ ਗਾੜੀ ਹੱਥ ਕਿਉਂ ਜੋੜਨ ਡਈ ਜਦੋਂ ਤੇਰੀ ਗਲਤੀ ਕੋਈ ਨੀ ਗੀ?
ਉਹ ਮੇਰੀ ਗਲਤੀ ਤੇ ਹੈ ਨਹੀਂ, ਪਰ ਤੁਸੀਂ ਘਰ ਚਲੋ ਇੱਕ ਵਾਰੀ।
ਨਹੀਂ ਪੁੱਤ, ਮੈਂ ਲਵਲੀ ਕੇ ਘਰ ਜਰੀ ਕੁ ਚੱਲੀ ਆ, ਮੈਂ ਉਹਦੀ ਕੁੜੀ ਦੀ ਖਬਰ ਲੈ ਕੇ ਤੇ ਮੈਂ ਘਰ ਨੂੰ ਜਾਵਾਂ।
ਉਹ ਕੋਈ ਨਹੀਂ, ਜਾਣੇ ਆ, ਮੈਂ ਵੀ ਤੁਹਾਡੇ ਨਾਲ ਜਾਊਂਗੀ।
ਨਹੀਂ, ਮੈਂ ਨਹੀਂ ਜਾਣਾ, ਤੂੰ ਵੀ ਆ ਜਾ, ਜਾਂ ਮੇਰੇ ਨਾਲ ਆਉਣਾ ਵਾ ਤੇ, ਨਹੀਂ ਤੇ ਰਹਿ ਤੂੰ ਵੀ ਘਰੇ, ਤੇਰੀ ਸੱਸ ਫੇਰ ਕਹੂਗੀ।
ਉਹ ਭੂਆ ਜੀ, ਮੈਂ ਤੇ ਆਨੀ ਆ ਜਾਓਗਾ। ਦੱਸ ਮੈਂ ਹੁਣ ਕੀ ਕਰਾਂ ਵੀ, ਮੰਮੀ ਵੀ ਨਾ ਜ਼ਿਆਦਾ ਹੀ ਬੋਲ ਦਿੰਦੇ ਆ ਕੁਛ ਨਾ। ਚੱਲ ਹੁਣ ਮੈਂ ਨਾ ਜਾਨੀ ਆ,
ਦੀਦੀ, ਭੂਆ ਜੀ ਲੱਗਦਾ ਨਾਰਾਜ਼ ਹੋ ਕੇ ਚੱਲ ਗਏ ਆ, ਮੰਮੀ ਬੜਾ ਬੋਲਣ ਡੇ ਸੀ।
ਕੁਛ ਨਾ ਪੁੱਛ ਸੰਦੀਪ, ਮੰਮੀ ਦਾ ਤੇ ਨਾ ਹਾਲ ਹੀ ਇਹੋ ਹੋ ਗਿਆ ਵਾ ਬਸ ਵੀ ਦੱਸ ਜੇ ਉਹ ਆਏ ਹੀ ਤੇ ਕੀ ਲੋੜ ਸੀ ਭਲਾ ਇਹਨਾਂ ਨੂੰ ਵੱਧ ਘੱਟ ਬੋਲਣ ਦੀ।
ਉਹ ਸਗੋਂ ਚੇਚਾ ਮਨਾਉਣ ਆਏ।
ਤੇ ਫਿਰ ਇਹੋ ਹੀ ਤੇ ਗੱਲ ਵਾ ਨਾ, ਮੰਮੀ ਆਪਣੇ 'ਚ ਕਸੂਰ ਨਹੀਂ ਗੇ ਕੱਢਦੇ ਤੇ ਦੂਜਿਆਂ 'ਚ ਬਸ ਕੱਢੀ ਜਾਂਦੇ ਵੀ ਦੂਜਿਆਂ ਦਾ ਕਸੂਰ ਵਾ।
ਜੇ ਨਾ ਮਨਾਉਣ ਆਉਂਦੇ ਤਾਂ ਵੀ ਮੰਮੀ ਨੇ ਦੂਜੇ ਪਾਸੇ ਹੋ ਜਾਣਾ ਸੀ ਕਿ ਉਹ ਕਿਹੜਾ ਆਈ ਮੇਰੇ ਵੱਲ।
ਹੁਣ ਮੈਂ ਤੇ ਭੂਆ ਜੀ ਨੂੰ ਲੈਣ ਗਈ ਸੀ, ਮੈਂ ਚੱਲ ਲੈ ਆਉਣੀ ਆ, ਪਰ ਉਹ ਵੀ ਹੁਣ ਗੁੱਸੇ ਦੇ ਮਾਰੇ ਚਲ ਗਏ ਆ। ਤੇ ਹੁਣ ਇਦਾਂ ਚੰਗੇ ਲੱਗੀਦਾ ਵਾ? ਆਂਢ ਗੁਆਂਢ ਵੇਖੂਗਾ ਤੇ ਕੀ ਕਹੂਗਾ ਭਲਾ?
ਦੀਦੀ, ਭੂਆ ਤਾਂ ਜਾਣ ਕੇ ਕਰਦੇ ਆ, ਭੂਆ ਦਾ ਫਰਜ਼ ਬਣਦਾ ਸੀ ਕਿ ਮੰਮੀ ਨੂੰ ਫੋਨ ਕਰ ਦਿੰਦੇ ਹਾਂ।
ਚੱਲ ਆ, ਜਾ ਕੇ ਤੇ ਗੋਪੀ ਦਾ ਪਤਾ ਲੈ ਆਈਏ।